ਜੀ ਉਹ ਨਹੀਂ ਜਨੀ ਕਿਸੇ ਵੀ ਬੰਦੇ ਹੋ ਜਾ ਰੇਂ ਜਾਂ ਆਪਣੇ ਵਤਨ ਆਪਣੀ ਮਿੱਟੀ ਚੰਗਦੀ ਮੈਂ ਵੀ ਮੇਰਾ ਪਿਆਰ ਮਿਲਦਾ ਆਪਣਾ ਇਨਾ ਵਾਸਤੇ ਨਾ ਮੁੱਖਾਤਰੀ ਨਹੀਂ ਹੈਗਾ ਜੀ ਇਨਾ ਵਾਸਤੇ ਮੈਂ ਇਹਨਾਂ ਦਾ ਕਿਸੇ ਦਾ ਪੁੱਤਾਂ ਕੇ ਦਾ ਭਤੀਜਾ ਦੇ ਦਾ ਪੁੱਤਾਂ ਪਿੰਡ ਦਾ ਸਟ ਬਿਲਡਿੰਗ ਜਦੋਂ ਇੱਕ ਨੌਣੇ ਬਹੁਤ ਪਿਆਰ ਮਿਲਦਾ ਕਿਹੜਾ ਕਿਹੜੀ ਆਪੀ ਕਹਿੰਦੇ ਆ ਮੈਂ ਇੱਥੇ ਪਾਸ ਨਹੀਂ ਦਿੰਦਾ ਨਾ ਹੀ ਮੈਂ ਇੱਥੇ ਬੋਟਾ ਮੰਗਾਇਆ ਆ ਪਿੰਡ ਦੇ ਲੋਕ ਤਾਂ ਨਾਲ ਹੀ ਸਾਥ ਹੋ ਜਾਂਦੇ ਸਰ ਮੈਂਗਾ ਪੀਟੀਐਨ ਦੇ ਇੰਸਾਮ ਲੱਗੇ ਜੀ ਕਿਹੜੀ ਪੀਆਰ ਐਕਸਰਸਾਈਜ਼ ਲੱਗਦੀ ਹੈ ਇਹਨਾਂ ਪੇਰੈਂਟਸ ਨੂੰ ਚਾਰ ਪੇ ਦਾ ਬੁਕਲੈਟ ਦੇਣਾ ਹੈ ਦੇਖੋ ਬੀ 3 ਨੂੰ ਮੈਂ ਮੈਂ ਕਹਿੰਦੀ ਹਾਂ ਬੱਚਾ ਦੀ ਪਰਫਾਰਮੈਂਸ ਬਾਰੇ ਮਾਪਿਆਂ ਨੂੰ ਪੁੱਛਣ ਦਾ ਹੱਕ ਵੀ ਹੈ ਕਿ ਫਰਜ਼ ਵੀ ਹੈ ਉਹ ਜਾਣ ਕੁਛਣ ਕੇ ਕਿਹੜੇ ਟੀਚਰ ਜਿਹੜੇ ਨੇ ਉਹ ਬੱਚੇ ਬਾਰੇ ਕੀ ਰਾਏ ਰੱਖਦੇ ਨੇ ਤੇ ਟੀਚਰਾਂ ਨੂੰ ਵੀ ਪਤਾ ਲੱਗੂਗਾ ਕਿ ਸਕੂਲ ਤੋਂ ਬਾਹਰ ਜਾ ਕੇ ਬੱਚਾ ਕਿਹੜੇ ਮਾਹੌਲ ਚ ਰਹਿੰਦਾ ਹੈ ਤੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਪਤਾ ਲੱਗੂਗਾ ਕਿ ਸਾਡਾ ਬੱਚਾ ਸਕੂਲ ਆ ਕੇ ਕਿਹੜੇ ਮਾਹੌਲ ਚ ਪੜ ਰਿਹਾ ਹੈ ਸੋ ਇਹ ਬਹੁਤ ਜ਼ਰੂਰੀ ਹੈ ਪਹਿਲਾਂ ਸਰਕਾਰੀ ਸਕੂਲਾਂ ਚ ਪੀਟੀਐਮ ਹੁੰਦੀ ਨਹੀਂ ਸੀ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਚ ਮਾਪੇ ਜਿਹੜੇ ਨੇ ਉਹ ਜ਼ਰੂਰ ਟਾਈਮ ਕੱਢਣ ਆਪਣੇ ਬੱਚੇ ਦੀ ਆਪਣੇ ਬੱਚੇ ਦੇ ਫਿਊਚਰ ਵਾਸਤੇ ਹੌਸਲਾ ਕੰਨੇ ਨਾਮ ਸੌਂ ਕਿਹਦਾ ਕੱਲ੍ਹ ਦੇ ਨਾਮ ਨਾ ਕੋਈ ਨਾਮ ਤੇ ਕਿਉਂ ਖੜੇ ਹੋ ਮੰਡਰੇਗਾ ਦਾ ਜਿਹੜਾ ਸਾਰਾ ਸਟਰਕਚਰ ਹੀ ਚੇਂਜ ਕਰਤਾ ਉਸ ਕਾਨੂੰਨ ਦਾ ਉਹ ਕਹਿੰਦੇ 125 ਦਿਨ ਕਰ ਦਾਂਗੇ ਪਰ ਕੰਮ ਬੰਦ ਕਰਤੇ ਸਾਰੇ ਟੋਪਾਂ ਨਹੀਂ ਤੁਸੀਂ ਬਣਾ ਸਕਦੇ ਖਾਲ ਨਹੀਂ ਕੋਈ ਇਰੀਗੇਸ਼ਨ ਦਾ ਕੰਮ ਨਹੀਂ ਕਰ ਸਕਦੇ ਕੰਸਟਰਕਸ਼ਨ ਦਾ ਕੰਮ ਨਹੀਂ ਕਰ ਸਕਦੇ ਫਿਰ ਤੁਸੀਂ ਕਿੱਥੇ ਕਰਾਓਗੇ ਕੰਮ ਉਹਨਾਂ ਤੋਂ ਤੇ 40% ਕਹਿੰਦੇ ਸਟੇਟ ਦੇਊਗੀ ਪਹਿਲਾਂ 10% ਸੀ ਸੋ ਇਹ ਤਾਂ ਇੱਕ ਇੱਕ ਕਿਸਮ ਦਾ ਨਰੇਗਾ ਦੀ ਸਕੀਮ ਨੂੰ ਬੰਦ ਕਰਨ ਦੀ ਹੈ ਤੁਸੀਂ ਨਾਮ ਦੇ ਚੱਕਰਾਂ 'ਚ ਨਾ ਪਾਓ ਇਨਨ ਕੀ ਲੈਣਾ ਨਾਮ ਤੋਂ ਇਹਨਾਂ ਨੂੰ ਕੁਛ ਕੇ ਦੇਖੋ ਨਾਮ ਤੋਂ ਕੀ ਲੈਣਾ ਇਹਨਾਂ ਨੇ ਇਹਨਾਂ ਨੂੰ ਇਹਨਾਂ ਨੂੰ ਕੰਮ ਨਾਲ ਮਤਲਬ ਹੈ ਸਾਨੂੰ ਦਿਹਾੜੀ ਮਿਲ ਜੂਗੀ ਪਹਿਲਾਂ 100 ਦਿਨ ਤੱਕ ਇਹ ਪੂਰਾ ਹੋਇਆ ਨਹੀਂ 125 ਕਿਵੇਂ ਕਰ ਦੋਗੇ ਉਹ ਤੋਂ ਕੰਮਾਂ ਤੇ پابੰਦੀ ਲਾਤੀ ਹਮੇਸ਼ਾ ਕਹਾੜੀ ਜਿਹੜੀ ਹੈ ਉਹ ਗਰੀਬਾਂ ਤੇ ਚੱਲਦੀ ਹੈ ਪਹਿਲਾਂ ਅਗਨੀ ਵੀਰ ਕੀਤਾ ਇਹਨਾਂ ਨੇ ਪਹੁੰਚ ਦੇ ਵਿੱਚ ਅਗਨੀ ਵੀਰ 3 ਸਾਲਾਂ ਵਾਸਤੇ 3 ਸਾਲਾਂ ਵਾਸਤੇ ਸਾਬਕਾ ਫੌਜੀ ਬਣਾ ਕੇ ਭੇਜ ਦਿੰਦੇ ਨੇ ਕੀ ਕਰੋਗੇ ਤੁਸੀਂ ਹੱਸ ਬਹੁਤ ਪੀਲਾ ਆ ਰਹੇ ਨਹੀਂ ਵੀ ਸੋਹ ਇਧਰ ਆ ਰਹੇ ਆ ਹੁਣ ਤੱਕ ਕਿਸਾਨ ਵੀ ਬਹੁਤ ਕਰ ਰਹੇ ਵਿਰੋਧ ਕਰਾਂਗੇ ਪੰਜਾਬ ਦੇ ਹੱਕ ਦੇ ਵਿੱਚ ਜਿਹੜਾ ਹੋਊਗਾ ਉਹਦਾ ਅਸੀਂ ਸਮਰਥਨ ਕਰਾਂਗੇ ਜਿਹੜਾ ਵੀ ਪੰਜਾਬ ਦਾ ਵਿਰੋਧੀ ਬਲੈ ਪੰਜਾਬ ਦੇ ਹੱਕ ਜੀ ਦੇ ਨਾਲ ਲਤਾੜੇ ਜਾਂਦੇ ਹੋਣ ਪੰਜਾਬ ਦੇ ਲੋਕਾਂ ਦੇ ਜਿਹੜੇ ਅਧਿਕਾਰ ਨੇ ਉਹ ਉਹ ਖਤਮ ਹੁੰਦੇ ਹੋਣ ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ ਤੁਸੀਂ ਉਨੀ ਹੀ ਆ ਜਿੰਨੀ ਕਿਸੇ ਵੀ ਬੰਦੇ ਕਹਿੰਦਾ ਹੈ ਰੇਂਜ ਆਪਣੇ ਵਤਨ ਆਪਣੀ ਮਿੱਟੀ ਚੰਨਦੀ ਮੈਂ ਵੀ ਆਪਣਾ ਪਿਆਰ ਮਿਲ ਰਿਹਾ ਆਪਣਾ ਇਨਾਂ ਵਾਸਤੇ ਨ ਮੁੱਖ ਮੰਤਰੀ ਨਹੀਂ ਹੈਗਾ ਜੀ ਇਨਾਂ ਵਾਸਤੇ ਮੈਂ ਇਹਨਾਂ ਦਾ ਕਿਸੇ ਦਾ ਪੁੱਤਾਂ ਕੇ ਦਾ ਭਤੀਜਾ ਦੇ ਦਾ ਪੁੱਤਾਂ ਪਿੰਡ ਦਾ ਸੱਟ ਪਿੰਡ ਜਦੋਂ ਇੱਕ ਨੌਣੇ ਬਹੁਤ ਪਿਆਰ ਨਾਲ ਕਿਹਾ ਕਿ ਆਪ ਦੀ ਇਸ ਪੁੱਕਤੀ ਕਰਦੀ ਹੈ ਕਿ ਮੈਂ ਇੱਥੇ ਪਾਸ ਨਹੀਂ ਦਿੱਤਾ ਨਾ ਹੀ ਮੈਂ ਇੱਥੇ ਬੋਟਾ ਮੰਗਾਇਆ ਆਂ ਪਿੰਡ ਦੇ ਲੋਕ ਤਾਂ ਨਾਲ ਹੀ ਸਾਥ ਹੁੰਦੇ ਸਰ ਮੈਂ ਕਹਿੰਦਾ ਕਿ ਸਰ ਮੈਂ ਦਾ ਪਿੰਡ ਦੇ ਨਾਮ ਨਾਲ ਲੱਗੇ ਦੇ ਕਿ ਪੀ ਆਰ ਐਕਸਰਸਾਈਜ਼ ਲੈਂਦੇ ਨੇ ਦੇ ਨਾਲ ਪੇਰੈਂਟਸ ਨੂੰ ਚਾਰ ਪੇ ਦਾ ਕੁਲੈਕਟ ਦੇਣਾ ਹੈ ਦੇਖੋ ਬੀ ਤ੍ਰਿਕ ਨੂੰ ਮੈਂ ਕਹਿੰਦੀ ਹਾਂ ਬੱਚੇ ਦੀ ਪਰਫਾਰਮੈਂਸ ਬਾਰੇ ਮਾਪਿਆਂ ਨੂੰ ਪੁੱਛਣ ਦਾ ਹੱਕ ਵੀ ਹੈ ਕਿ ਫਰਚ ਵੀ ਹੈ ਉਹ ਜਾਣ ਇੱਕ ਪੁੱਛਣ ਕਿ ਕਿਹੜੇ ਟੀਚਰ ਜਿਹੜੇ ਨੇ ਉਹ ਬੱਚੇ ਬਾਰੇ ਕੀ رائے ਰੱਖਦੇ ਨੇ ਇਹ ਟੀਚਰਾਂ ਨੂੰ ਵੀ ਪਤਾ ਲੱਗੂਗਾ ਕਿ ਸਕੂਲ ਤੋਂ ਬਾਹਰ ਜਾ ਕੇ ਬੱਚਾ ਕਿਹੜੇ ਮਾਹੌਲ ਚ ਰਹਿੰਦਾ ਹੈ ਤੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਪਤਾ ਲੱਗੂਗਾ ਕਿ ਸਾਡਾ ਬੱਚਾ ਸਕੂਲ ਆ ਕੇ ਕਿਹੜੇ ਮਾਹੌਲ ਚ ਪੜ ਰਿਹਾ ਹੈ ਸੋ ਇਹ ਬਹੁਤ ਜ਼ਰੂਰੀ ਹੈ ਪਹਿਲਾਂ ਸਰਕਾਰੀ ਸਕੂਲਾਂ ਚ ਪੀਡੀਐਮ ਹੁੰਦੀ ਨਹੀਂ ਸੀ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਚ ਮਾਪੇ ਜਿਹੜੇ ਨੇ ਉਹ ਜ਼ਰੂਰ ਟਾਈਮ ਕੱਢਣ ਆਪਣੇ ਬੱਚੇ ਦੀ ਸਾਨੂੰ ਆਪਣੇ ਬੱਚੇ ਦੇ ਫਿਊਚਰ ਵਾਸਤੇ ਕਿ ਹੌਸਲਾ ਵਧਾਉਣਾ ਪਸਦਾ। ਮੰਰੇਕਾ ਦਾ ਨਾਮ ਸਹ ਕੀ ਜਾਗਾ। ਕੱਲੇ ਨਾਮ ਨਾਲ ਕੋਈ ਨਾਮ ਤੇ ਕਿਉਂ ਖੜੇ ਹੋ? ਮੰਰੇਕਾ ਦਾ ਜਿਹੜਾ ਸਾਰਾ ਸਟਰਕਚਰ ਹੀ ਚੇਂਜ ਕਰਤਾ ਉਸ ਕਾਨੂੰਨ ਦਾ। ਉਹ ਕਹਿੰਦੇ 125 ਦਿਨ ਕਰ ਦਾਂਗੇ ਪਰ ਕੰਮ ਬੰਦ ਕਰਤੇ ਸਾਰੇ। ਟੋਪਾ ਨਹੀਂ ਤੁਸੀਂ ਬਣਾ ਸਕਦੇ। ਖਾਲ ਨਹੀਂ ਕੋਈ ਇਰੀਗੇਸ਼ਨ ਦਾ ਕੰਮ ਨਹੀਂ ਕਰ ਸਕਦੇ। ਕੰਸਟਰਕਸ਼ਨ ਦਾ ਕੰਮ ਨਹੀਂ ਕਰ ਸਕਦੇ। ਫਿਰ ਤੁਸੀਂ ਕਿੱਥੇ ਕਰਾਓਗੇ ਕੰਮ ਉਹਨਾਂ ਤੋਂ? ਤੇ 40% ਕਹਿੰਦੇ ਸਟੇਟ ਦੇਊਗੀ। ਪਹਿਲਾਂ 10% ਸੀ। ਸੋ ਇਹ ਤਾਂ ਇੱਕ ਇੱਕ ਕਿਸਮ ਦਾ ਨਰੇਕਾ ਦੀ ਸਕੀਮ ਨੂੰ ਬੰਦ ਕਰਨ ਦੀ ਹੈ ਤੁਸੀਂ ਨਾਮ ਦੇ ਚੱਕਰਾਂ 'ਚ ਨਾ ਪਾਓ ਇਹਨਾਂ ਕੀ ਲੈਣਾ ਨਾਮ ਤੋਂ ਇਹਨਾਂ ਨੂੰ ਕੁਛ ਕੇ ਦੇਖੋ ਨਾਮ ਤੋਂ ਕੀ ਲੈਣਾ ਇਹਨਾਂ ਨੇ ਇਹਨਾਂ ਨੂੰ ਇਹਨਾਂ ਨੂੰ ਕੰਮ ਨਾਲ ਮਤਲਬ ਹੈ ਕਿ ਸਾਨੂੰ ਦਿਹਾੜੀ ਮਿਲ ਜੂਗੀ ਪਹਿਲਾਂ 100 ਦਿਨ ਤੱਕ ਇਹ ਪੂਰਾ ਹੋਇਆ ਨਹੀਂ 125 ਕਿਵੇਂ ਕਰ ਦੋਗੇ ਉਹ ਤੋਂ ਕੰਮਾਂ ਤੇ پابੰਦੀ ਲਾਤੀ ਹਮੇਸ਼ਾ ਕਹਾੜੀ ਜਿਹੜੀ ਹੈ ਉਹ ਗਰੀਬਾਂ ਤੇ ਚੱਲਦੀ ਹੈ ਪਹਿਲਾਂ ਅਗਨੀਵੀਰ ਕੀਤਾ ਇਹਨਾਂ ਨੇ ਫੌਜ ਦੇ ਵਿੱਚ ਅਗਨੀ ਵੀਰ ਤਿੰਨ ਸਾਲਾਂ ਵਾਸਤੇ ਤਿੰਨ ਸਾਲਾਂ ਵਾਸਤੇ ਸਾਬਕਾ ਫੌਜੀ ਬਣਾ ਕੇ ਭੇਜ ਦਿੰਦੇ ਨੇ ਕੀ ਕਰੋਗੇ ਤੁਸੀਂ ਹਾਂ ਸਰ ਬਹੁਤ ਵੀ ਆ ਰਹੇ ਨੇ 200 ਇਧਰ ਆ ਰਹੇ ਆ ਹੁਣ ਤੱਕ ਕਿਸਾਨ ਵੀ ਦੋਧ ਕਰਾਂਗੇ ਵਿਰੋਧ ਕਰਾਂਗੇ ਪੰਜਾਬ ਦੇ ਹੱਕ ਦੇ ਵਿੱਚ ਜਿਹੜਾ ਹੋਊਗਾ ਉਹਦਾ ਅਸੀਂ ਸਮਰਥਨ ਕਰਾਂਗੇ ਜਿਹੜਾ ਵੀ ਪੰਜਾਬ ਦਾ ਵਿਰੋਧੀ ਬਲ ਹੈ ਪੰਜਾਬ ਦੇ ਹੱਕ ਜੀ ਦੇ ਨਾਲ ਲਤਾੜੇ ਜਾਂਦੇ ਹੋਣ ਪੰਜਾਬ ਦੇ ਲੋਕਾਂ ਦੇ ਜਿਹੜੇ ਅਧਿਕਾਰ ਨੇ ਉਹ ਖਤਮ ਹੁੰਦੇ ਹੋਣ ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ